ਖੁਫੀਆ ਏਜੰਸੀਆਂ ਵੱਲੋਂ ਇੱਕ ਯੁਵਕ ਨੂੰ ਗ੍ਰਿਫਤਾਰ ਕੀਤਾ ਗਿਆ। ਯੁਵਕ ਦਾ ਨਾਮ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਾਮ ਹਾਮਿਦ ਤਹਸੀਨ ਹੈ ਤੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਜਾਲੀ ਕਾਗਜ਼ਾਂ ਦੇ ਨਾਲ ਉਹ ਪਾਕਿਸਤਾਨ ਐਂਟਰ ਹੋ ਰਿਹਾ ਸੀ, ਭਾਰਤ ਨੂੰ ਛੱਡ ਕੇ ਜਾ ਰਿਹਾ ਸੀ ਤੇ ਜਦੋਂ ਖੁਫੀਆ ਏਜੰਸੀਆਂ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁੱਛਗਿੱਛ ਕੀਤੀ ਗਈ। ਤੇ ਤਸਵੀਰ ਤੁਹਾਨੂੰ ਪਹਿਲੇ ਦਿਖਾ ਦਿੰਦੇ ਹਾਂ ਤੇ ਖੁਫੀਆ ਏਜੰਸੀਆਂ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਵਾ ਕਿ ਇਹ ਤਸਵੀਰ, ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਇੱਕ ਵਾਰੀ ਦਿਖਾ ਦਿੱਤੀ ਜਾਵੇ। ਖੁਫੀਆ ਏਜੰਸੀਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਸ਼ਖਸ ਵਾ Pulwama ਬੰਬ ਕਾਂਡ ਦੇ ਵਿੱਚ ਵੀ ਸ਼ਾਮਲ ਹੋ ਸਕਦਾ ਵਾ। ਇੱਕ ਵੱਡਾ ਖੁਲਾਸਾ ਖੁਫੀਆ ਏਜੰਸੀਆਂ ਵੱਲੋਂ ਕੀਤਾ ਗਿਆ ਵਾ ਕਿ Pulwama ਬੰਬ ਕਾਂਡ ਜਿਹੜਾ ਹੋਇਆ ਵਾ ਉਹਦੇ ਵਿੱਚ ਇਹ ਦਾਖਲ ਵੀ ਹੋ ਸਕਦਾ ਵਾ। ਕਸ਼ਮੀਰ ਦਾ ਇਹ ਨੌਜਵਾਨ ਹੈ ਤੇ ਕਸ਼ਮੀਰ ਦੇ ਵਿੱਚ ਕਾਫੀ ਮਾਮਲੇ ਇਹਦੇ ਉੱਤੇ ਦਰਜ ਨੇ, ਤਿੰਨ ਸੌ ਸੱਤ, ਤਿੰਨ ਸੌ ਦੋ ਦੇ ਮਾਮਲੇ ਵੀ ਕਾਫੀ ਦਰਜ ਨੇ ਤੇ ਆਖਿਰਕਾਰ ਇਹ ਨਿਕਲ ਰਿਹਾ ਸੀ, ਇੱਧਰੋਂ ਪਾਕਿਸਤਾਨ ਜਾ ਰਿਹਾ ਸੀ। ਐਲ ਓ ਸੀ ਵੀ ਜਾਰੀ ਕਰ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਜਦੋਂ ਐਲ ਓ ਸੀ ਜਾਰੀ ਕਰ ਦਿੱਤੀ ਜਾਂਦੀ ਹੈ ਤੇ ਭਾਰਤ ਨੂੰ ਛੱਡ ਕੇ ਕੋਈ ਵੀ ਬਾਹਰ ਨਹੀਂ ਜਾ ਸਕਦਾ, ਚਾਰੋਂ ਪਾਸੇ ਉਹਨੂੰ ਇੱਕ ਬੰਦਿਸ਼ ਲੱਗ ਜਾਂਦੀ ਹੈ ਤੇ ਇੱਕ ਸਿਰਫ ਪਾਕਿਸਤਾਨ ਹੀ ਹੈ ਜਿਹੜਾ ਇਸ ਤਰ੍ਹਾਂ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦਾ ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਪਨਾਹ ਦਿੰਦਾ ਵਾ। ਤੇ ਭਾਰਤ ਪਾਕਿਸਤਾਨ ਦੀ ਸਰਹੱਦ ਉੱਤੇ ਕੱਲ੍ਹ ਇਹ ਨੌਜਵਾਨ ਫੜਿਆ ਗਿਆ। ਨੌਜਵਾਨ ਨੂੰ ਫੜਨ ਤੋਂ ਬਾਅਦ ਖੁਫੀਆ ਏਜੰਸੀਆਂ ਨੇ ਅੰਮ੍ਰਿਤਸਰ ਦੇ ਅਨਗੜ੍ਹ ਪੁਲਿਸ ਥਾਂਕੀ ਚੌਂਕੀ ਦੇ ਵਿੱਚ ਇਹਨੂੰ ਫੜਾ ਦਿੱਤਾ ਗਿਆ ਤੇ ਫੜਾਉਣ ਤੋਂ ਬਾਅਦ ਪੁੱਛਗਿੱਛ ਦੇ ਦੌਰਾਨ ਕਾਫੀ ਇਹਦੇ ਤੋਂ ਖੁਲਾਸੇ ਹੋਣ ਦੀ ਆਸ ਵਾ। ਪ੍ਰਸ਼ਾਸਨ ਦਾ ਕਹਿਣਾ ਕਿ ਵੱਡੇ ਖੁਲਾਸੇ ਵੀ ਹੋ ਸਕਦੇ ਨੇ ਕਿ ਕਾਫੀ ਇਹਦੇ ਉੱਤੇ ਮਾਮਲੇ ਜਿਹੜੇ ਹੈਗੇ ਨੇ ਕਸ਼ਮੀਰ ਦੇ ਵਿੱਚ ਦਰਜ ਨੇ। ਤੇ ਜਦੋਂ ਇਹਨੂੰ ਫੜਿਆ ਗਿਆ, ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਫੜਿਆ ਗਿਆ ਤੇ ਇਹ ਜਾਲੀ ਕਾਗਜ਼ ਲੈ ਕੇ ਐਂਟਰ ਹੋ ਰਿਹਾ ਸੀ, ਪਾਕਿਸਤਾਨ ਦੇ ਵਿੱਚ ਐਂਟਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪਹਿਲਾਂ ਹੀ ਖੁਫੀਆ ਏਜੰਸੀਆਂ ਵੱਲੋਂ ਇਹਨੂੰ ਫੜ ਲਿੱਤਾ ਗਿਆ। ਫੜਨ ਤੋਂ ਬਾਅਦ ਇਹਨੂੰ ਜਿਹੜਾ ਅੰਮ੍ਰਿਤਸਰ ਦਾ ਲੋਕਲ ਥਾਣਾ ਵਾ, ਅਨਗੜ੍ਹ ਥਾਣਾ ਵਾ, ਉੱਥੇ ਪਕੜਾ ਦਿੱਤਾ ਗਿਆ ਤੇ ਪੁੱਛਤਾਛ ਦੇ ਉੱਤੇ ਕਾਫੀ ਮਾਮਲੇ ਇਹਦੇ ਉੱਤੇ ਜਿਹੜੇ ਕਿ ਪਹਿਲੇ ਵੀ ਦਰਜ ਸਨ। ਫੋਟੋ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾਉਣਾ ਚਾਹੁੰਦਾ ਵਾਂ, ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਫੋਟੋ ਫੇਰ ਦਿਖਾ ਦਿੱਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਸ਼ਖਸ ਸਾਰੀ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਕਿ ਕਿਹੜੇ ਇਹ ਲੋਕ ਨੇ ਜਿਹੜੇ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ। ਹੋ ਸਕਦਾ ਵਾ ਕਿ ਖੁਫੀਆ ਏਜੰਸੀਆਂ ਜਿਹੜੀਆਂ ਹੈਗੀਆਂ ਵਾ ਇਹ ਵੀ ਦਾਅਵਾ ਕਰਦੀਆਂ ਪਈਆਂ ਨੇ ਕਿ Pulwama ਬੰਬ ਕਾਂਡ ਦੇ ਵਿੱਚ ਇਹ ਸ਼ਖਸ ਵੀ ਹੋ ਸਕਦਾ ਵਾ। ਇੱਕ ਵੱਡਾ ਖੁਲਾਸਾ ਜਿਹੜੀ ਆ ਖੁਫੀਆ ਏਜੰਸੀਆਂ ਕਰ ਰਹੀਆਂ ਨੇ ਕਿ Pulwama ਬੰਬ ਕਾਂਡ ਦੇ ਵਿੱਚ ਇਹ ਸ਼ਖਸ ਵੀ ਹੋ ਸਕਦਾ ਵਾ। ਤਸਵੀਰ ਤੁਸੀਂ ਸਹੀ ਤਰੀਕੇ ਦੇਖ ਸਕਦੇ ਜੇ ਕਿ ਵੱਡਾ ਖੁਲਾਸਾ ਜਿਹੜਾ ਖੁਫੀਆ ਏਜੰਸੀਆਂ ਨੇ ਕੀਤਾ ਵਾ। ਤੁਹਾਨੂੰ ਦੱਸ ਦਈਏ ਕਿ ਭਾਰਤ ਪਾਕਿਸਤਾਨ ਸਰਹੱਦ ਦੇ ਉੱਤੇ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ। ਕਸ਼ਮੀਰ ਦਾ ਇਹ ਰਹਿਣ ਵਾਲਾ ਵਾ ਤੇ ਕਾਫੀ ਮਾਮਲੇ ਇਹਦੇ ਉੱਤੇ ਪਹਿਲਾਂ ਹੀ ਦਰਜ ਨੇ। ਐਲ ਓ ਸੀ ਜਾਰੀ ਕਰ ਦਿੱਤੀ ਗਈ ਸੀ ਪਹਿਲਾਂ ਹੀ ਤੇ ਕਾਫੀ ਹੀ ਮਾਮਲੇ ਦਰਜ ਨੇ ਤੇ ਐਲ ਓ ਸੀ ਜਾਰੀ ਕਰਨ ਤੋਂ ਬਾਅਦ ਭਾਰਤ ਤੋਂ ਕਦੀ ਕੋਈ ਬਾਹਰ ਨਹੀਂ ਜਾ ਸਕਦਾ, ਚਾਰੋਂ ਪਾਸੇ ਉਹਦੇ ਵਾਸਤੇ ਬੰਦ ਕਰ ਦਿੱਤੇ ਜਾਂਦੇ ਨੇ ਸਾਰੇ ਰਸਤੇ ਤੇ ਸਿਰਫ ਇੱਕ ਪਾਕਿਸਤਾਨ ਹੀ ਹੈ ਜਿਹੜਾ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਪਨਾਹ ਦਿੰਦਾ ਵਾ। ਹੁਣ ਦੇਖਣਾ ਹੋਏਗਾ ਕਿ ਪੁਲਿਸ ਵੱਲੋਂ ਇਹਦੇ ਖਿਲਾਫ ਕਿਹੜੇ-ਕਿਹੜੇ ਮਾਮਲੇ ਜਿਹੜੇ ਆ ਉਹ ਪਤਾ ਲਗਾਏ ਜਾਂਦੇ ਨੇ ਤੇ ਕੀ Pulwama ਬੰਬ ਕਾਂਡ ਜਿਹੜਾ ਹੋਇਆ ਉਹਦੇ ਵਿੱਚ ਇਸ ਦੋਸ਼ੀ ਦਾ ਹੱਥ ਹੈਗਾ ਵਾ ਤੇ ਹੈਗਾ ਵਾ ਤੇ ਕਿੰਨਾ ਵਾ, ਇਹ ਹੁਣ ਦੇਖਣਾ ਹੋਏਗਾ ਪ੍ਰਸ਼ਾਸਨ ਵੱਲੋਂ। ਇਸ ਤੱਕ ਦਿਓ ਮੈਨੂੰ ਇਜਾਜ਼ਤ।